ਮੋਰਚਾ ਸੰਭਾਲ ਲਓ।
ਲੈਣ ਚਲਾਵਣ
ਹਾਂਜੀ ਹਾਂ, ਬਿਲਕੁਲ।
ਇਧਰੋਂ ਯਾਰ, ਬਾਬਾ ਜੀ
ਆਪਦੀ ਝਾਂਸੀ ਦੀਆਂ ਰਾਣੀਆਂ।
ਇੱਧਰ ਇੱਧਰ।
ਤੁਸੀਂ ਲੱਗੋ।
ਫੋਟੋ ਇੱਕ ਦੇ ਦਿੰਦੇ। ਅੱਗੇ ਲਾ ਜਾਂਦਾ, ਪਿੱਛੇ ਨਹੀਂ, ਅੱਗੇ ਲਾ, ਅੱਗੇ ਲੱਗੋ। ਚਲੋ ਚਲੋ।
ਆਪਾਂ ਉਹ ਕਾਗਜ਼ ਭਰ ਕੇ ਨਾ ਉੱਪਰੋਂ ਮੀਟਿੰਗਾਂ ਕਰਾਂਗੇ, ਸਮਝਾਵਾਂਗੇ।
ਕੋਈ ਨਹੀਂ, ਗਰੁੱਪ ਫੋਟੋ ਲਵਾਂਗੇ ਆਪਾਂ ਇੱਕ। ਫੋਟੋ ਆਪਾਂ ਲਵਾਂਗੇ ਗਰੁੱਪ ਇੱਕ ਆਪਾਂ ਆਰਾਮ ਨਾਲ, ਕੋਈ ਗੱਲ ਨਹੀਂ, ਪਹਿਲਾਂ ਪਵਾ ਲਓ ਇੱਕ ਵਾਰ।
ਇੱਧਰ ਹੈਲੋ ਤਰਸੇਮ।
ਆਜੋ ਆਜੋ ਆਜੋ।
ਆਓ ਮਾਤਾ ਜੀ, ਆਓ।
ਆਜੋ, ਗਰੁੱਪ ਲੈਣੀ ਫੋਟੋ ਇੱਕ ਆਪਾਂ ਸਾਰਿਆਂ ਦੀ, ਠੀਕ ਹੈ?
ਬੋਲੇ ਸੋ ਨਿਹਾਲ।
ਮਿੱਤਲ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ।
ਵੱਡੀ ਜੁਆਇਨਿੰਗ ਲਗਾਤਾਰ ਹੋ ਰਹੀ ਕਈ ਦਿਨਾਂ ਤੋਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅੱਜ ਸਾਡੇ ਸਾਡੇ ਵੀਰ ਮਾਨ ਸਿੰਘ ਜੀ ਅੱਜ ਜੁਆਇਨ ਕੀਤੇ ਨੇ ਵੱਡੀ ਗਿਣਤੀ ਵਿੱਚ ਆਪਣੇ ਸਾਥੀਆਂ ਨੂੰ ਲੈ ਕੇ, ਕਿਉਂਕਿ ਇਹਨਾਂ ਦੇ ਏਰੀਏ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਸਰਪੰਚ ਨੇ ਕੱਖ ਨਹੀਂ ਕੀਤਾ। ਸਰਪੰਚ ਨੂੰ ਘਪਲੇ ਕਰਨ ਤੋਂ ਬਿਨਾਂ ਉੱਥੋਂ ਤੋਂ ਕੋਈ ਮਤਲਬ ਨਹੀਂ ਸੀ। ਇੱਕ ਆਮ ਬੰਦੇ ਉੱਥੇ ਕਿਸ ਗੱਲ ਤੋਂ ਦੁਖੀ ਹੈ? ਗਲੀਆਂ 'ਚ ਪਾਣੀ ਖੜਦਾ ਹੈ, ਸੜਕਾਂ ਬਣਾਉਣੀਆਂ। ਅਸੀਂ ਖੁਦ ਵੀ ਉਹਨਾਂ ਨੂੰ ਪੈਸੇ ਦੇ ਕੇ ਆਏ ਸੀ ਸਾਡੀ ਸਰਕਾਰ ਆਈ ਬਾਅਦ, ਪਰ ਉਸ ਬੰਦੇ ਨੇ ਕੁਝ ਨਹੀਂ ਕੀਤਾ। ਉਸ ਦਾ ਜਵਾਬ ਹੁਣ ਇਹ ਲੋਕ ਸਾਰੇ ਇਕੱਠੇ ਹੋ ਕੇ ਮੂੰਹ ਤੋੜ ਜਵਾਬ ਦੇਣਗੇ।
ਅ, ਵਿਧਾਨ ਸਭਾ ਹਲਕਾ ਰਾਜਪੁਰਾ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਵਿਸ਼ੇਸ਼ ਤੌਰ ਤੇ ਪੰਚਾਇਤਾਂ ਨੂੰ ਕੀ ਆਦੇਸ਼ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਹਰ ਪਿੰਡ 'ਚ ਹਰ ਪੰਚਾਇਤ ਨੂੰ ਇੱਕੋ ਹੀ ਬੇਨਤੀ ਕਰਦੇ ਹਾਂ, ਹਰ ਪਿੰਡ ਨੂੰ ਬੇਨਤੀ ਕਰਦੇ ਹਾਂ, ਪੰਚਾਇਤਾਂ ਤਾਂ ਹੁਣ ਚੁਣੀਆਂ ਜਾਣੀਆਂ, ਕਿ ਸਹਿਮਤੀ ਨਾਲ ਬਣਾਓ। ਜਿਵੇਂ ਕਿ ਸਾਡੇ ਸੀ ਐਮ ਸਾਹਿਬ ਅ, ਭਗਵੰਤ ਸਿੰਘ ਮਾਨ ਜੀ ਨੇ ਕਿਹਾ ਕਿ ਵੀ ਅਸੀਂ ਪਿੰਡਾਂ 'ਚ ਭਾਈਚਾਰਾ ਕਾਇਮ ਕਰਨ ਆਏ ਹਾਂ, ਨਾ ਕਿ ਪਿੰਡਾਂ 'ਚ ਲੜਾਈਆਂ ਪੈਣ, ਕਿਉਂਕਿ ਪੰਚਾਇਤੀ ਇਲੈਕਸ਼ਨਾਂ 'ਚ ਨਾ ਸਭ ਤੋਂ ਵੱਧ ਲੜਾਈਆਂ ਪੈਂਦੀਆਂ ਸੀ। ਤਾਂ ਉਹ ਮਾਨ ਸਾਹਿਬ ਦਾ ਕਹਿਣਾ ਮੰਨ ਕੇ ਜਾਂ ਲੋਕਾਂ 'ਚ ਇੱਕ ਭਾਈਚਾਰੇ ਦੀ ਲਹਿਰ ਉੱਠੀ ਹੋਈ ਹੈ, ਕਿਉਂਕਿ ਅਸੀਂ ਨਾ ਤਾਂ ਪਿੰਡਾਂ 'ਚ ਕਿਤੇ ਧੱਕਾ ਕਰਦੇ ਹਾਂ, ਨਾ ਅਸੀਂ ਪਰਚੇ ਕਰਾਉਂਦੇ ਹਾਂ, ਨਾ ਅਸੀਂ ਜ਼ਮੀਨਾਂ ਤੇ ਕਬਜ਼ੇ ਕਰਨੇ ਆ। ਅਸੀਂ ਕਹਿੰਦੇ ਹਾਂ ਸਹਿਮਤੀ ਹੋਵੇ, ਪਿਆਰ ਵਧੇ ਪਿੰਡਾਂ 'ਚ। ਤਾਂ ਉਸ ਦੇ ਤਹਿਤ ਬਹੁਤ ਸਾਰੇ ਪਿੰਡਾਂ 'ਚ ਸਹਿਮਤੀਆਂ ਹੋ ਰਹੀਆਂ, ਸਾਨੂੰ ਬੜੀ ਖੁਸ਼ੀ ਹੋ ਰਹੀ ਹੈ।
ਢਾਈ ਸਾ- ਅ, ਸਾਲ ਹੋ ਚੁੱਕੇ ਨੇ, ਪਿੰਡਾਂ ਦੇ ਵਿਕਾਸ ਦੀ ਗੱਲ ਕਰੀਏ, ਕਿੰਨਾ ਕੁ ਵਿਕਾਸ ਹੋਇਆ ਜਿਹਦੇ ਕਰਕੇ ਆਪਾਂ ਨੂੰ ਵੋਟਾਂ ਆਪ ਮੁਹਾਰੇ ਪੈਣਗੀਆਂ?
ਦੇਖੋ, ਪਿੰਡਾਂ 'ਚ ਸਭ ਤੋਂ ਪਹਿਲਾਂ ਤਾਂ ਜਿਹੜੀ ਆਮ ਲੋਕਾਂ ਦੀ ਜ਼ਰੂਰਤ ਸੀ ਬਿਜਲੀ। ਸਭ ਤੋਂ ਪਹਿਲਾਂ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਸੀ ਬਾਈ 'ਚ ਵੋਟਾਂ ਮੰਗਣ, ਤਾਂ ਹਰ ਬੰਦਾ ਇਹ ਕਹਿੰਦਾ ਸੀ ਜੀ ਕਿਸੇ ਦਾ ਬਿੱਲ ਦਸ ਹਜ਼ਾਰ ਆ ਗਿਆ, ਕਿਸੇ ਦਾ ਪੰਦਰਾਂ ਹਜ਼ਾਰ ਆ ਗਿਆ, ਵੀ ਬਿਜਲੀ ਦੇ ਬਿੱਲਾਂ ਨੇ ਮਾ- ਮਾਰ ਰੱਖਿਆ। ਜਦੋਂ ਦੀ ਬਿਜਲੀ ਦਾ ਮਾਫ ਕੀਤੀ ਹੈ, ਲੋਕ ਬਹੁਤ ਖੁਸ਼ ਹੈ, ਕਿਸਾਨ ਵੀਰ ਖੁਸ਼ ਹੈ, ਟੇਲਾਂ ਤੱਕ ਪਾਣੀ ਪਹੁੰਚ ਰਿਹਾ ਹੈ।
ਸੜਕਾਂ ਬਣ ਰਹੀਆਂ, ਜਿਹੜੀਆਂ ਸੜਕਾਂ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਤੋਂ ਨਹੀਂ ਬਣੀਆਂ ਸੀ, ਤੇ ਹੁਣ ਅਸੀਂ ਪਿੰਡਾਂ 'ਚ ਨਵੀਆਂ ਪੰਚਾਇਤਾਂ ਲਿਆ ਕੇ ਹਰ ਪਿੰਡ ਵਿੱਚ ਸੀਵਰੇਜ ਪਵਾਉਣਾ ਹੈ ਤਾਂ ਕਿ ਪਿੰਡਾਂ ਵਾਲਿਆਂ ਨੂੰ ਵੀ ਸ਼ਹਿਰਾਂ ਵਾਂਗੂ ਹੱਕ ਹੈ ਰਹਿਣ। ਪੂਰੇ 'ਚ ਇੱਕ ਨਲਾਸ ਮੰਦਰ ਲਈ ਜਾਣ ਲਈ ਕੱਟ ਨਹੀਂ ਸੀਗਾ, ਉਹਦਾ ਆਲਮੋਸਟ ਕੰਮ ਸ਼ੁਰੂ ਹੋ ਗਿਆ, ਸੜਕਾਂ ਚੌੜੀਆਂ ਹੋਣੀਆਂ ਸ਼ੁਰੂ ਹੋ ਗਈਆਂ। ਸਾਡੇ ਲਈ ਸਭ ਤੋਂ ਪਹਿਲਾਂ ਇਹ ਸੁਪਨਾ ਸੀਗਾ, ਕਿਉਂਕਿ ਉਨੱਤੀ ਪਿੰਡਾਂ ਨੂੰ ਉਹ ਰਸਤਾ ਜਾਂਦਾ ਹੈ ਔਰ ਉਹ ਲੋਕ ਹਮੇਸ਼ਾ ਰੋਂਗ ਸਾਈਡ ਤੋਂ ਹੁੰਦੇ ਸੀ, ਤਾਂ ਬਹੁਤ ਮਿਸਹੈਪਨਿੰਗ ਵੀ ਹੁੰਦੀਆਂ ਸੀਗੀਆਂ। ਤਾਂ ਸਾਡਾ ਪਹਿਲਾ ਸੁਪਨਾ ਇਹ ਸੀ ਕਿ ਅਸੀਂ ਭੋਲੇ ਬਾਬਾ ਦਾ ਨਲਾਸ ਮੰਦਰ ਦਾ ਇਹ ਕੱਟ ਖਲਵਾਈਏ, ਰਸਤਾ ਖਲਵਾਈਏ, ਤਾਂ ਹੀ ਸਾਡੇ ਰਸਤੇ ਅੱਗੇ ਖੁੱਲਣਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਨ ਸਿੰਘ ਪ੍ਰਧਾਨ, ਗੁਰੂ ਅੰਗਦ ਦੇਵ ਕਲੋਨੀ, ਗੁਰੂ ਅੰਗਦ ਦੇਵ ਕਲੋਨੀ।
ਪਾਰਟੀ ਜੁਆਇਨ ਕੀਤੀ, ਕਿਸ ਕਾਰਨ ਕੀਤੀ ਹੈ, ਕੀ ਵਜ੍ਹਾ ਸੀ ਰਹੀ ਹੈ ਜਿੰਨੀ ਵੱਡੀ ਗਿਣਤੀ ਵਿੱਚ ਤੁਸੀਂ ਆਮ ਆਦਮੀ ਪਾਰਟੀ 'ਚ ਆਏ ਹੋ?
ਸਾਨੂੰ ਪਾਰਟੀ ਦੇ ਕੰਮ ਵਧੀਆ ਲੱਗੇ ਆ। ਕੋਈ ਪਹਿਲਾਂ ਹਰੇਕ ਪਿੰਡਾਂ 'ਚ ਕਦੀ ਉਹਦੇ ਪਰਚਾ, ਕਦੀ ਉਹਦੇ ਤੇ, ਮੇਰੇ ਖਿਆਲ ਹੁਣ ਅਸੀਂ ਕਿਤੇ ਪਰਚਾ ਪੁਰਚਾ ਹੁੰਦਾ ਤੇ ਦੇਖਿਆ ਹੀ ਕੋਈ ਨਹੀਂ ਹੈਗਾ ਜਦ ਦੀ ਸਰਕਾਰ ਆਈ ਹੈ। ਇਹਦੇ ਮੋਸਾ ਦੇ ਕਿੰਨੇ ਪਰਚੇ ਹੁੰਦੇ, ਕਦੀ ਅੱਜ ਉਹਨੂੰ ਚੱਕਦਾ, ਅੱਜ ਉਹਨੂੰ ਚੱਕਦਾ, ਅੱਜ ਉਹ ਟੰਗਿਆ ਪਿਆ, ਅੱਜ ਉਹ ਟੰਗਿਆ। ਇਹ ਜਿਹੀ ਕੋਈ ਵੀ ਇਹੋ ਜਿਹੀ ਸਾਨੂੰ ਸ਼ਿਕਾਇਤ ਨਹੀਂ ਮਿਲੀ।
ਪਿਛਲੀਆਂ ਸਰਕਾਰਾਂ ਤੇ ਹੁਣ 'ਚ ਕਿੰਨਾ ਫਰਕ ਸਮਝਦੇ ਹੋ ਤੁਸੀਂ, ਕੀ ਫਰਕ ਰਿਹਾ?
ਫਰਕ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੁਣ, ਸਾਡੇ ਕਹਿਣ ਨਾਲ ਤਾਂ ਇਹ ਜਿੰਨਾ ਫਰਕ ਹੈ, ਬਹੁਤ ਫਰਕ ਹੈ। ਦੇਖੋ ਅੱਗੇ ਘਰ ਦੇ ਬਿਜਲੀ ਦੇ ਬਿੱਲ ਹੋ ਗਏ, ਸ- ਕਿੰਨਾ ਕੋਈ ਸਾਨੂੰ ਫਰਕ ਪੈ ਰਿਹਾ ਹਰੇਕ ਚੀਜ਼ ਦਾ।
ਕਿੰਨੇ ਕੁ ਪਰਿਵਾਰ ਆ ਜਿਹੜੇ ਜੁਆਇਨ ਕਰਾਏ ਗਏ?
ਅੱਜ ਚਾਲੀ ਪੰਜਾਹ ਪਰਿਵਾਰ ਕਰਾਤੇ, ਪੰਜਾਹ।
ਅਸੀਂ ਧੰਨਵਾਦ ਕਰਦੇ ਮੈਮ ਦਾ।